ਮੈਂ ਤੇਲ ਦੀ ਇੱਕ ਵੀਡੀਓ ਪਾਈ ਸੀਗੀ। ਇਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਫੋਟੋਆਂ ਬਹੁਤ ਬੰਦੇ ਨੇ ਭੇਜੀਆਂ। ਚਲੋ ਕੋਈ ਵੀ ਗੱਲ ਨਹੀਂ, ਫੋਟੋ ਭੇਜਣ ਨਾਲ ਕੋਈ ਉਹ ਨਹੀਂ ਹੁੰਦਾ, ਪਰ 150 ਦੀ ਚੀਜ਼ ਹੈ ਯਾਰ, ਘੱਟੋ ਘੱਟ ਮੈਨੂੰ ਲੱਗਦਾ ਬੰਦੇ ਦੀ ਯਾਰ ਕੋਈ ਹੱਦ ਹੁੰਦੀ ਆ। ਮੈਂ ਚੀਜ਼ ਦਾ ਰਿਜ਼ਲਟ ਦੇਖਿਆ, ਮੈਨੂੰ ਲੱਗਿਆ ਕਿ ਹਾਂ ਯਾਰ, ਤੁਹਾਡੇ ਤੱਕ ਇਹ ਸ਼ੇਅਰ ਕਰਨੀ ਚਾਹੀਦੀ ਗੱਲਬਾਤ, ਵੀ ਇਹ 'ਚ ਕੋਈ ਗੱਲਬਾਤ ਹੈਗੀ ਹੈ। ਬੇਸ਼ੱਕ ਸਕਰੀਨਸ਼ਾਟ ਲੈ ਲਓ ਇਹਦਾ, ਜੇ ਤੁਹਾਨੂੰ ਕਿਤੋਂ ਮਿਲਦਾ ਤਾਂ ਲੈ ਲਓ। 150 ਦੇ ਪਿੱਛੇ ਯਾਰ ਤੁਸੀਂ ਗੱਲਾਂ ਇਹੋ ਜਿਹੀਆਂ ਕਰਦੇ ਹੋ ਜਿਵੇਂ 7-8 ਲੱਖ ਦੇ ਟਰੈਕਟਰ ਦੇ ਵੱਡੀ ਕੰਬਾਈਨ ਮਸ਼ੀਨ ਦਾ ਠੇਕਾ ਕਰਨਾ ਹੁੰਦਾ, ਕੋਈ ਸੌਦੇ ਵਾਲੀ ਗੱਲ ਕਰਨੀ ਹੁੰਦੀ ਹੈ ਜੀ। ਗਰੰਟੀ ਲਓ ਯਾਰ, 150 'ਚ ਮੈਂ ਕੀ ਗਰੰਟੀ ਲਊਂ, ਕੀ ਕੰਪਨੀ ਨੂੰ ਦੇਊਂਗਾ? ਜੇ ਤੁਹਾਨੂੰ ਕਿਤੋਂ ਮਿਲਦਾ ਤਾਂ ਲੈ ਲਓ, ਜੇ ਨਹੀਂ ਮਿਲਦਾ ਤਾਂ ਮੇਰੇ ਨਾਲ ਸੰਪਰਕ ਕਰ ਲਓ, ਇੱਥੋਂ ਆ ਕੇ ਲੈ ਜਾਓ। ਜੇ ਪਾਰਸਲ ਕਰਾਉਣਾ ਕਿਸੇ ਨੇ ਤਾਂ ਪਾਰਸਲ ਦੇ ਜਿਹੜੇ ਚਾਰਜਸ ਨੇ ਉਹ ਪਾ ਕੇ ਆਪਣਾ ਗੂਗਲ ਪੇ ਕਰ ਦਿਓ, ਮੈਂ ਤੁਹਾਨੂੰ ਪਾਰਸਲ ਕਰ ਦੂੰਗਾ। ਜੇ ਕਿਸੇ ਨੂੰ ਬਿੱਲ ਚਾਹੀਦਾ, ਬਿੱਲ ਭੇਜ ਦੂੰਗਾ। ਯਾਰ ਆਹ ਤਾਂ ਬੱਚਿਆਂ ਵਾਲੀਆਂ ਗੱਲਾਂ ਹੋ ਗਈਆਂ। 150 ਦੇ ਵਿੱਚ ਮੈਂ ਤੁਹਾਨੂੰ ਕਿਤੇ ਵਜ਼ੀਫੇ ਵੀ ਨਾ ਲਵਾ ਦਾਂ ਖਾਨਦਾਨ ਦੇ ਸਾਰੇ ਦੇ।